bikram majithia ਕਹਿ ਰਹੇ ਨੇ, ਪੁਲਿਸ ਠੁੱਡੇ ਮਾਰ ਕੇ ਡੀਐਸਪੀ ਇੰਦਰਪਾਲ ਦੀ ਅਗਵਾਈ ਦੇ ਵਿੱਚ ਮੇਰੇ ਘਰ ਅੰਦਰ ਦਾਖਲ ਹੋਈ ਹੈ। ਆਪਣੇ ਕੰਮ ਕਰਾਉਣ ਦੇ ਲਈ ਜਿਹੜੇ ਲੋਕ ਆਏ ਹੋਏ ਸੀ bikram singh majithia ਹੋਰਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਡੱਕ ਕੇ ਬਾਹਰ ਪੁਲਿਸ ਮੁਲਾਜ਼ਮ ਖੜਾਏ ਗਏ ਤੇ ਉਹਨਾਂ ਨੂੰ ਪਾਣੀ ਤੱਕ ਪੀਣ ਨਹੀਂ ਜਾਣ ਦਿੱਤਾ ਗਿਆ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਅੱਛਾ, ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ।
ਗਨੀਵ ਕੌਰ ਮਜੀਠੀਆ ਉੱਥੇ ਦਾਖਲ ਹੁੰਦੇ ਨੇ ਤਾਂ ਗਨੀਵ ਕੌਰ ਮਜੀਠੀਆ ਕਹਿੰਦੇ ਨੇ ਕਿ this is my house, ਤੁਸੀਂ ਇੱਦਾਂ ਕਿਵੇਂ ਆ ਸਕਦੇ ਹੋ, ਜਾਂ ਤੁਸੀਂ ਇੱਕ ਤਰੀਕਾ ਹੁੰਦਾਗਾ।
How have you barged into my house without my knowledge?
ਹਾਂ, ਦੱਸੋ ਦੱਸੋ, ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਤੜਕਸਾਰ bikram singh majithia ਹੋਰਾਂ ਦੇ ਘਰ ਇੱਕ ਸਰਚ ਰੇਡ ਕੀਤੀ ਜਾਂਦੀ ਹੈ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੀ ਟੀਮ ਦੇ ਵੱਲੋਂ। ਪੰਜਾਬ ਦੇ ਵਿੱਚ 25 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ bikram singh majithia ਦੇ ਸ੍ਰੀ ਅੰਮ੍ਰਿਤਸਰ ਸਾਹਿਬ ਗ੍ਰਹਿ ਵਿਖੇ ਤੇ ਇਸ ਤੋਂ ਇਲਾਵਾ ਉਹਨਾਂ ਦੀ ਜਿਹੜੀ ਚੰਡੀਗੜ੍ਹ ਰਹਾਇਸ਼ ਹੈ, ਉਹਨਾਂ ਦੇ ਪਤਨੀ ਗਨੀਵ ਕੌਰ ਮਜੀਠੀਆ ਜਿਹੜੇ ਕਿ ਮਜੀਠੇ ਤੋਂ ਵਿਧਾਇਕ ਨੇ, ਉਹਨਾਂ ਦੀ ਜਿਹੜੀ ਸਰਕਾਰੀ ਰਿਹਾਇਸ਼ ਹੈ ਉਸ ਦੇ ਉੱਤੇ ਸਰਚ ਆਪਰੇਸ਼ਨ ਕੀਤਾ ਗਿਆ। ਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਸਰਚ ਆਪਰੇਸ਼ਨ ਦਾ ਤਰੀਕਾ ਕੀ ਸੀ, ਜਿਸ ਤਰੀਕੇ ਨਾਲ bikram majithia ਕਹਿ ਰਹੇ ਨੇ ਕਿ ਪੁਲਿਸ ਠੁੱਡੇ ਮਾਰ ਕੇ ਡੀਐਸਪੀ ਇੰਦਰਪਾਲ ਦੀ ਅਗਵਾਈ ਦੇ ਵਿੱਚ ਮੇਰੇ ਘਰ ਅੰਦਰ ਦਾਖਲ ਹੋਈ ਹੈ। ਜਿਹੜੀ ਹਲਕੇ ਦੀ ਸੰਗਤ ਉੱਥੇ ਬੈਠੀ ਹੋਈ ਸੀ, ਆਪਣੇ ਕੰਮ ਕਰਾਉਣ ਦੇ ਲਈ ਜਿਹੜੇ ਲੋਕ ਆਏ ਹੋਏ ਸੀ bikram singh majithia ਹੋਰਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਡੱਕ ਕੇ ਬਾਹਰ ਪੁਲਿਸ ਮੁਲਾਜ਼ਮ ਖੜਾਏ ਗਏ ਤੇ ਉਹਨਾਂ ਨੂੰ ਪਾਣੀ ਤੱਕ ਪੀਣ ਨਹੀਂ ਜਾਣ ਦਿੱਤਾ ਗਿਆ, ਉਹਨਾਂ ਨੂੰ ਪਿਸ਼ਾਬ ਕਰਨ ਤੱਕ ਜਾਣ ਨਹੀਂ ਦਿੱਤਾ ਗਿਆ। ਤਾਂ ਇਸ ਦੇ ਉੱਤੇ ਜਿਹੜੇ ਆ ਵੱਡੇ ਸਵਾਲ ਖੜੇ ਹੁੰਦੇ ਆ, ਕਿਉਂਕਿ bikram majithia ਕਹਿ ਰਹੇ ਨੇ ਕਿ ਅਸੀਂ ਕੋਆਪਰੇਟ ਕਰਨ ਦੇ ਲਈ ਤਿਆਰ ਹਾਂ। ਹੁਣ ਤੱਕ ਜਿਹੜੀ ਉਹਨਾਂ ਦੀ ਅਰੈਸਟ ਵੀ ਪੈ ਚੁੱਕੀ ਹੈ। ਤਕਰੀਬਨ ਸਵੇਰੇ 8-9 ਵਜੇ ਦੇ ਦਰਮਿਆਨ ਇਹ ਰੇਡ ਹੁੰਦੀ ਹੈ। bikram majithia ਅੰਮ੍ਰਿਤਸਰ ਰਿਹਾਇਸ਼ ਵਿਖੇ ਮੌਜੂਦ ਸੀਗੇ, ਉਹਨਾਂ ਦੇ ਪਤਨੀ ਮਜੀਠੇ ਤੋਂ ਜੋ ਵਿਧਾਇਕ ਨੇ ਗਨੀਵ ਕੌਰ ਮਜੀਠਾ, ਉਹ ਵੀ ਮੌਕੇ ਦੇ ਉੱਤੇ ਮੌਜੂਦ ਸਨ। ਤਾਂ ਇੱਕਦਮ ਜਦੋਂ ਡੀਐਸਪੀ ਇੰਦਰਪਾਲ ਅੰਦਰ ਪਹੁੰਚਦੇ ਹੈ, bikram majithia ਦੇ ਘਰ ਜਾਂਦੇ ਨੇ, ਤਾਂ ਉਸ ਤੋਂ ਬਾਅਦ ਆਪਸ ਦੇ ਵਿੱਚ ਗੱਲਬਾਤ ਜਦੋਂ ਕਰ ਰਹੇ ਹੁੰਦੇ ਨੇ bikram majithia ਤੇ ਡੀਐਸਪੀ ਇੰਦਰਪਾਲ, ਉਹ ਵੀਡੀਓ ਆਪਾਂ bikram majithia ਹੋਰਾਂ ਦੇ ਪੇਜ ਦੇ ਉੱਤੇ ਦੇਖੀ ਆ। ਪਰ ਬਾਅਦ ਦੇ ਵਿੱਚ ਜਦੋਂ ਗਨੀਵ ਕੌਰ ਮਜੀਠੀਆ ਉੱਥੇ ਦਾਖਲ ਹੁੰਦੇ ਨੇ ਤਾਂ ਗਨੀਵ ਕੌਰ ਮਜੀਠੀਆ ਕਹਿੰਦੇ ਨੇ ਕਿ this is my house, ਤੁਸੀਂ ਇੱਦਾਂ ਕਿਵੇਂ ਆ ਸਕਦੇ ਹੋ, ਜਾਂ ਤੁਸੀਂ ਇੱਕ ਤਰੀਕਾ ਹੁੰਦਾਗਾ, ਮਤਲਬ ਲਾਅ ਕੀ ਕਹਿੰਦਾਗਾ, ਇਸ ਦੇਸ਼ ਦਾ ਕਾਨੂੰਨ ਕੀ ਕਹਿੰਦਾ, ਜਦੋਂ ਤੁਸੀਂ ਕਿਸੇ ਦੇ ਘਰ ਜਾਣਾ ਤੁਸੀਂ ਆਪਦੀ ਆਇਡੈਂਟੀਟੀ ਦਿਖਾਉਣੀ ਆ, ਤੁਸੀਂ ਗੱਲ ਕਰਨੀ ਉਹਨਾਂ ਦੇ ਨਾਲ। ਤਾਂ ਪਰ ਜਿਵੇਂ bikram majithia ਕਹਿ ਰਹੇ ਨੇ ਕਿ ਇਹ ਤਾਂ ਠੁੱਡੇ ਮਾਰ ਕੇ ਅੰਦਰ ਦਾਖਲ ਹੋਏ ਆ, ਸੋ ਇਸ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ, ਆਖਰ ਪੁਲਿਸ ਐਂ ਕਿਉਂ ਦਾਖਲ ਹੋਈ, ਵਿਜੀਲੈਂਸ ਐਂ ਕਿਉਂ ਦਾਖਲ ਹੋਈ? ਕਿ ਮਤਲਬ ਜਿਹੜੇ ਸਵਾਲ ਇਹ ਹੁੰਦੇ ਨੇ ਕਿ ਪੋਲੀਟੀਕਲੀ ਵੈਂਡਾਟਾ, ਸਿਆਸੀ ਬਦਲਾਖੋਰੀ ਜਿਸ ਨੂੰ ਆਪਾਂ ਕਹਿੰਦੇ ਆ, ਚਾਹੇ ਉਹ ਸੁਖਪਾਲ ਖਹਿਰਾ ਖਿਲਾਫ ਹੋਵੇ, ਚਾਹੇ ਉਹ ਬੰਬਾਂ ਵਾਲੇ ਮਸਲੇ 'ਚ ਪ੍ਰਤਾਪ ਸਿੰਘ ਬਾਜਵਾ ਖਿਲਾਫ ਹੋਵੇ, ਕੀ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣ ਦੇ ਲਈ ਕੀਤਾ ਜਾ ਰਿਹਾ ਜਾਂ ਜਰਨਲਿਸਟਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਕੀਤਾ ਜਾ ਰਿਹਾ? ਕਦੇ ਜਰਨਲਿਸਟਾਂ ਤੇ ਪਰਚੇ, ਕਦੇ ਦੂਜੇ ਪਾਸੇ ਆਪੋਜੀਸ਼ਨ ਲੀਡਰਸ ਦੇ ਉੱਤੇ ਪਰਚੇ, ਮਤਲਬ ਇਸ ਪੱਖ ਤੋਂ ਵੀ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਅਜਿਹਾ ਸਰਕਾਰ ਕਿਉਂ ਕਰ ਰਹੀ ਹੈ। ਪਰ ਦੂਜੇ ਪਾਸੇ ਜਿਹੜੇ ਬਿਆਨ ਆਏ ਨੇ, ਚਾਹੇ ਉਹ ਦੀਪਕ ਬਾਲੀ ਹੋਰਾਂ ਦਾ ਬਿਆਨ ਹੋਵੇ ਆਮ ਆਦਮੀ ਪਾਰਟੀ ਵੱਲੋਂ ਜਾਂ ਦੂਜੇ ਪਾਸੇ ਬਲਤੇਜ ਪੰਨੂ ਹੋਰਾਂ ਦਾ ਬਿਆਨ ਹੋਵੇ ਕਿ 2007 ਤੋਂ 17 ਤੱਕ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਬਹੁਤ ਜ਼ਿਆਦਾ ਵਧਿਆ ਗਾ।
7 ਤੋਂ ਲੈ ਕੇ 17 ਦੇ ਦੌਰਾਨ ਪੰਜਾਬ ਨੂੰ ਐਸਾ ਉਜਾੜ ਦਿੱਤਾ ਕਿ ਪੰਜਾਬ ਦੀ ਇੱਕ ਪੀੜ੍ਹੀ ਜਿਹੜੀ ਸੀ ਉਹ ਇਹਨਾਂ ਨਸ਼ਿਆਂ ਨੇ ਖਾ ਲਈ। ਨਾ ਸਿਰਫ ਪੰਜਾਬ ਬਲਕਿ ਇੰਟਰਨੈਸ਼ਨਲ ਡਰੱਗ ਰੈਕਟ ਦੇ ਨਾਲ ਵੀ ਇਹਦੇ ਤਾਰ ਜੁੜਦੇ ਰਹੇ। ਸੱਤਾ ਤੇ ਪਿੰਦੀ ਕੌਣ ਸੀ? ਭੋਲੇ ਨੇ ਕੀ ਕਿਹਾ ਸੀ? ਲੋਕਾਂ ਨੂੰ ਭੁੱਲਿਆ ਥੋੜ੍ਹੀ ਹੈ। ਅਸੀਂ ਇਹ ਲੜਾਈ ਲੜ ਰਹੇ ਹਾਂ ਅਗਲੀਆਂ ਪੀੜ੍ਹੀਆਂ ਦੇ ਵਾਸਤੇ।
ਤੇ ਇਸ ਦੇ ਨਾਲ ਹੀ ਜਿਹੜਾ ਦੀਪਕ ਬਾਲੀ ਹੋਰਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਲੱਖਾਂ ਹੀ ਘਰ ਉਜਾੜਨ ਵਾਲਾ ਬੰਦਾ ਮਤਲਬ ਜੋ ਹੈ, ਤਾਂ ਦੂਜੀ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਇਹ ਕਾਰਵਾਈ ਹੈ, ਇਸ ਕਰਕੇ ਇਹ FIR ਕੀਤੀ ਗਈ ਆ। ਪਰ FIR ਕਿੱਥੇ ਆ, ਸਵਾਲ ਇਹ ਵੀ ਆ। ਮਤਲਬ ਸਰਕਾਰ ਹਰ ਇੱਕ ਚੀਜ਼ ਨੂੰ ਬਹੁਤ ਮਤਲਬ ਅਹਿਮ ਤਰੀਕੇ ਨਾਲ ਪ੍ਰਚਾਰਦੀ ਹੈ, ਬਹੁਤ ਵਧੀਆ ਤਰੀਕੇ ਨਾਲ ਪ੍ਰਚਾਰਦੀ ਹੈ। ਜਿਹੜੇ ਚੰਗੇ ਕੰਮ ਨੇ ਸਰਕਾਰ ਦੇ, ਉਹਨਾਂ ਨੂੰ ਪ੍ਰਚਾਰਨਾ ਵੀ ਚਾਹੀਦਾ। ਪਰ ਦੂਜੇ ਪਾਸੇ ਕੋਈ FIR ਵੀ ਹੁੰਦੀ ਆ ਤਾਂ ਮਤਲਬ ਉਹਦੀਆਂ ਕਾਪੀਜ਼ ਆ ਜਾਂਦੀਆਂ ਨੇ। ਕੱਲ ਰਾਤ ਦੀ ਜੇ FIR ਹੋਈ ਆ, ਹਜੇ ਤੱਕ ਜਿਹੜੇ ਮੇਨ ਸਟ੍ਰੀਮ ਚੈਨਲਸ ਵੀ ਨੇ ਉਹਨਾਂ ਕੋਲੇ ਵੀ FIR ਨਹੀਂ ਪਹੁੰਚੀਗੀ, ਜਾਂ ਅਸੀਂ ਮੰਗ ਰਹੇ ਹਾਂ, ਮਤਲਬ FIR ਹਜੇ ਤੱਕ ਨਹੀਂ ਮਿਲੀਗੀ, ਕਿਸੇ ਕਿਸੇ ਵੀ ਜਰਨਲਿਸਟ ਨੂੰ ਹਲੇ ਤੱਕ ਨਹੀਂ ਮਿਲੀ ਆ। ਹੋ ਸਕਦਾ ਇਸ ਵੀਡੀਓ ਤੋਂ ਬਾਅਦ ਮਿਲ ਜਾਵੇ ਜਾਂ ਜਨਤਕ ਹੋ ਜਾਵੇ, ਪਰ ਹਲੇ ਤੱਕ ਜਿਹੜੀ FIR ਆ ਉਹ ਜਨਤਕ ਨਹੀਂ ਕੀਤੀ ਗਈ। ਆਖਰ FIR 'ਚ ਕੀ ਲਿਖਿਆ ਗਿਆ, ਕੀ ਜਿਹੜਾ ਆ ਕੀ ਐਵੀਡੈਂਸ ਜਿਹੜੇ ਆ bikram majithia ਖਿਲਾਫ ਮਿਲੇ ਨੇ, ਇਹ ਸਰਚ ਕਿਉਂ ਹੋਈ ਆ, ਤਾਂ ਉਹ FIR ਪੜ੍ਹ ਕੇ ਪਤਾ ਲੱਗੇਗਾ, ਪਰ FIR ਹਜੇ ਤੱਕ ਨਹੀਂ ਮਿਲੀਗੀ। ਪਰ ਸਵਾਲ ਇਹ ਉੱਠਦੇ ਆ, ਜਿਹੜਾ ਮਿਸਬਿਹੇਵ ਇੱਕ ਇਲੈਕਟਡ MLA ਦੇ ਨਾਲ ਕੀਤਾ ਗਿਆ ਹੈਗਾ, bikram majithia ਕਹਿ ਰਹੇ ਆ ਮੇਰੀ ਪਤਨੀ ਦੇ ਨਾਲ ਮਿਸਬਿਹੇਵ ਕੀਤਾ ਗਿਆ ਹੈਗਾ। ਜਦੋਂ ਗਨੀਵ ਕੌਰ ਮਜੀਠੀਆ ਕਹਿੰਦੇ ਨੇ ਕਿ this is my house, ਤੁਸੀਂ ਐਂ ਕਿਵੇਂ ਆ ਸਕਦੇ ਹੋ?
No, you have not told me anything.
I want to know what is going on here. This is my house.
ਆ ਪਲੀਜ਼, ਮੇਰੀ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
It is my house. I want to know what is going on in my
ਆਰਾਮ ਨਾਲ ਪਿੱਛੇ ਹੋ ਜਾਓ। Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ।
House. How have you barged into my house without my knowledge?
ਹਾਂ, ਦੱਸੋ, ਦੱਸੋ। ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
Excuse me. He said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਮੈਮ, ਲੀਗਲ
ਦੱਸ ਕੌਣ ਰਿਹਾ ਹੈ?
ਇੱਕ ਤਰੀਕਾ ਹੁੰਦਾ ਘਰੇ ਆਉਂਦਾ, ਤੁਸੀਂ ਆਪਦੇ ਆਪ ਨੂੰ ਇੰਟਰੋਡਿਊਸ ਕਰਾਓ, ਭਾਈ ਤੁਸੀਂ ਸਿਵਲ ਦੇ ਵਿੱਚ ਆਏ ਹੋ, ਤੁਹਾਡੇ ਕਿਸੇ ਦੇ ਕੋਈ ਵਰਦੀ ਨਹੀਂ ਪਾਈ ਹੋਈਗੀ, ਤੁਸੀਂ ਕੌਣ ਹੋ? I am elected MLA. ਤਾਂ ਉਹ ਜਦੋਂ ਕਹਿੰਦੇ ਨੇ ਕਿ this is my house, ਤਾਂ DSP Inderpal ਸਵਾਲ ਕਰਦੇ ਨੇ ਕਿ ਕੀ ਇਹ ਤੁਹਾਡਾ ਹਾਊਸ ਆ? Are you owner of this house? ਤਾਂ ਮਤਲਬ bikram majithia ਅੰਮ੍ਰਿਤਸਰ ਸਾਹਿਬ ਕਿਰਾਏ ਤੇ ਰਹਿੰਦੇ ਨੇ, ਤਾਂ ਮਤਲਬ ਇਹ ਸਵਾਲ ਪੁੱਛਣਾ ਕੀ ਵਾਜਬ ਹੈ? ਕੀ ਇਹ ਸਵਾਲ ਪੁੱਛਿਆ ਜਾ ਸਕਦਾ ਕਿਸੇ ਨੂੰ? bikram majithia ਨੇ ਵੀ ਇਹੀ ਗੱਲ ਉਸ ਸਮੇਂ ਆਖੀ ਕਿ ਤੁਸੀਂ ਕੌਣ ਹੁੰਨੇ ਹੋ ਮਤਲਬ ਇਹ ਸਵਾਲ ਪੁੱਛਣ ਵਾਲੇ, ਤੁਸੀਂ ਮੇਰੀ ਇੰਟਰੋਗੇਸ਼ਨ ਕਰਨੀ ਹੈ, ਤੁਸੀਂ ਮੇਰੇ ਨਾਲ ਗੱਲ ਕਰਨੀ ਹੈ ਜਾਂ ਤੁਹਾਡੇ ਕੋਲੇ ਸਰਚ ਵਾਰੰਟ ਹੈ? ਮਤਲਬ ਇਹ ਵੀ ਸਵਾਲ ਆ। ਬਾਅਦ ਦੇ ਵਿੱਚ ਜਦੋਂ ਚੰਡੀਗੜ੍ਹ ਰਿਹਾਇਸ਼ ਦੇ ਉੱਤੇ ਅਰਸ਼ਦੀਪ ਕਲੇਰ, ਜਿਹੜੇ ਕਿ ਲੀਗਲ ਐਡਵਾਈਜ਼ਰ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਚੀਫ ਸਪੋਕਸਪਰਸਨ ਵੀ ਨੇ, ਉਹ ਪਹੁੰਚਦੇ ਨੇ ਤਾਂ ਉਹਨਾਂ ਨੂੰ ਵਿਜੀਲੈਂਸ ਦੇ ਵੱਲੋਂ ਫੋਨ ਦੇ ਵਿੱਚ ਇੱਕ ਸਰਚ ਵਾਰੰਟ ਦਿਖਾਇਆ ਜਾਂਦਾ, ਜਿਹੜਾ 25 ਥਾਵਾਂ ਦੇ ਉੱਤੇ ਜਿਹੜਾ ਸਰਚ ਜਿਹੜੀ ਆ ਪੰਜਾਬ ਦੇ ਵਿੱਚ ਉਹ ਕੀਤੀ ਗਈ ਆ। ਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਕਿਸੇ ਦੇ ਨਾਲ ਮਿਸਬਿਹੇਵ ਕਰਨਾ ਕੀ ਜਾਇਜ਼ ਹੈ? ਕਿ ਜੇ ਇੱਕ ਫਾਰਮਰ ਮਿਨਿਸਟਰ ਦੇ ਨਾਲ ਜਾਂ ਇੱਕ ਸੀਨੀਅਰ ਲੀਡਰ ਦੇ ਨਾਲ ਐਦਾਂ ਹੋ ਸਕਦਾ ਤਾਂ ਆਮ ਬੰਦੇ ਦੇ ਨਾਲ ਕਿਵੇਂ ਹੋ ਸਕਦਾ? ਹਾਂ, bikram majithia ਖਿਲਾਫ ਜੇ ਕੋਈ ਐਵੀਡੈਂਸ ਨੇ, ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ, ਤਾਂ ਮਤਲਬ ਕਰਨੀ ਚਾਹੀਦੀ ਹੈ ਪੁਲਿਸ ਨੂੰ। ਕਾਂਗਰਸ ਦੀ ਸਰਕਾਰ ਦੇ ਵਿੱਚ NDPS act ਦੇ ਤਹਿਤ ਮਾਮਲਾ ਦਰਜ ਹੁੰਦਾ bikram majithia ਦੇ ਉੱਤੇ। bikram majithia ਲੰਮਾ ਸਮਾਂ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਉਂਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਬੇਲ ਵੀ ਮਿਲਦੀ ਹੈ, ਹਾਈ ਕੋਰਟ ਤੋਂ ਬੇਲ ਮਿਲਦੀ ਹੈ, ਸੁਪਰੀਮ ਕੋਰਟ ਤੱਕ ਜਿਹੜਾ ਆ ਉਹ ਕੇਸ ਲੜਦੇ ਨੇ, ਉੱਥੋਂ ਵੀ ਬੇਲ ਲੈ ਕੇ ਆਉਂਦੇ ਨੇ। ਪਰ ਦੂਜੇ ਪਾਸੇ ਅਗਰ ਜੇ ਹੁਣ bikram majithia ਖਿਲਾਫ ਕੋਈ ਵੀ ਐਵੀਡੈਂਸ ਹੈ, ਚਾਹੇ ਜਿਵੇਂ ਦੀਪਕ ਬਾਲੀ ਕਹਿ ਰਹੇ ਨੇ ਜਾਂ ਦੂਜੇ ਪਾਸੇ ਬਲਤੇਜ ਪੰਨੂ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਤੋਂ ਬਾਅਦ ਜਿਹੜੀ ਇਹ ਅਗਲੀ ਕਾਰਵਾਈ ਹੈ, ਇਹ ਅਗਲੀ ਕਾਰਵਾਈ ਹੈ, ਤਾਂ ਇਹ ਅਗਲੀ ਕਾਰਵਾਈ ਦੇ ਵਿੱਚ ਜੇ ਐਵੀਡੈਂਸ ਹੈ ਤਾਂ ਉਹਨਾਂ ਨੂੰ ਜਨਤਕ ਕੀਤਾ ਜਾਵੇ। ਸਭ ਤੋਂ ਪਹਿਲਾਂ ਤਾਂ FIR ਹੀ ਜਨਤਕ ਹੋਣੀ ਚਾਹੀਦੀ ਹੈ, ਜਿਹੜੀ ਕਿ ਹਜੇ ਤੱਕ ਕਿਸੇ ਦੇ ਕੋਲ ਨਹੀਂ ਆਈਗੀ। ਮਤਲਬ ਇਹ ਜ਼ਰੂਰ ਵੱਡਾ ਸਵਾਲ ਹੈ, ਖਾਸ ਕਰ ਜਰਨਲਿਸਟਾਂ ਕੋਲ ਤਾਂ ਜ਼ਰੂਰ ਹੋਣੀ ਚਾਹੀਦੀ ਹੈ, ਪੱਤਰਕਾਰਾਂ ਕੋਲ ਤਾਂ ਜ਼ਰੂਰ ਜਿਹੜੀ ਆ ਉਹ ਪਹੁੰਚਣੀ ਚਾਹੀਦੀ ਹੈ ਐਵੀਡੈਂਸ। ਹਜੇ ਤੱਕ ਉਹ ਖਬਰਾਂ ਦੇ ਵਿੱਚ ਹੀ ਨਹੀਂ ਆਈ। ਤਕਰੀਬਨ ਜਿਹੜਾ ਆ 1 ਵੱਜ ਚੁੱਕਿਆ, ਮਤਲਬ ਰਾਤ ਨੂੰ FIR ਹੋਈ, ਮਾਰਨਿੰਗ ਰੇਡ ਹੋਈ, ਤਾਂ ਰੇਡ ਤੋਂ ਬਾਅਦ ਵੀ ਤਕਰੀਬਨ ਜਿਹੜਾ ਆ 4 ਘੰਟੇ ਜਿਹੜੇ ਬੀਤ ਚੁੱਕੇ ਨੇ, 4-5 ਘੰਟੇ ਬੀਤ ਚੁੱਕੇ ਨੇ, ਹਜੇ ਤੱਕ ਜਿਹੜੀ FIR ਆ ਉਹ ਜਨਤਕ ਨਹੀਂ ਕੀਤੀ ਗਈ। ਉਹ ਜਨਤਕ ਕਿਉਂ ਨਹੀਂ ਕੀਤੀ ਜਾ ਰਹੀ, ਇਸ ਦੇ ਉੱਤੇ ਵੀ ਸਵਾਲ ਨੇ ਕਿ ਉਸ FIR 'ਚ ਕੁਛ ਹੈ ਜਾਂ ਨਹੀਂ ਹੈ। ਕਿਉਂਕਿ ਜਦੋਂ ਬਾਜਵਾ ਸਾਹਿਬ ਖਿਲਾਫ ਜਿਹੜਾ ਮਾਮਲਾ ਦਰਜ ਹੁੰਦਾ ਕਿ 32 ਬੰਬਾਂ ਦਾ ਬਾਜਵਾ ਸਾਹਿਬ ਨੂੰ ਕਿੱਥੋਂ ਪਤਾ ਲੱਗਿਆ? ਕਿ ਸਿਰਫ ਆਪੋਜੀਸ਼ਨ ਨੂੰ ਚੁੱਪ ਕਰਾਉਣ ਲਈ ਇਹ ਸਭ ਕੀਤਾ ਜਾਂਦਾ? ਜੇ ਆਪਾਂ ਥੋੜੀ ਜਿਹੀ ਪਿੱਛੇ ਝਾਤ ਮਾਰੀਏ ਤਾਂ 2002 ਤੋਂ 7 ਵਾਲੀ ਸਰਕਾਰ ਦੇ ਵਿੱਚ ਭਰਤਿੰਦਰ ਚਾਹਲ OSD ਹੁੰਦੇ ਸੀ, ਜਿਹੜੇ ਮੌਕੇ ਦੇ ਤਤਕਾਲੀ ਚੀਫ ਮਿਨਿਸਟਰ ਸਰਦਾਰ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸਨ ਤਾਂ ਉਦੋਂ ਵੀ ਵਿਜੀਲੈਂਸ ਦੀਆਂ ਰੇਡਸ ਹੋਈਆਂ, ਉਦੋਂ ਵੀ ਵਿਜੀਲੈਂਸ ਦੇ ਵੱਲੋਂ ਰੇਡਸ ਕੀਤੀਆਂ ਗਈਆਂ। ਤਾਂ ਹੋਮ ਦੇ ਵਿੱਚ ਇੱਕ ਗੱਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਆਖੀ ਸੀ ਕਿ ਕਾਕਾ, ਅਸੀਂ ਆਪਣੀ ਦਾੜ੍ਹੀ ਜਿਹੜੀ ਆ ਬਿਊਰੋਕ੍ਰੇਸੀ ਦੇ ਹੱਥ ਫੜਾ ਰਹੇ ਹਾਂ, ਇੱਕ ਦੂਜੇ ਦੀ ਦਾੜ੍ਹੀ ਅਸੀਂ ਬਿਊਰੋਕ੍ਰੇਸੀ ਦੇ ਹੱਥ ਫੜਾ ਰਹੇ ਹਾਂ, ਤਾਂ ਇਹ ਹੁਣ ਰੱਜ ਕੇ ਪੁੱਟਣਗੇ, ਰੱਜ ਕੇ ਜਲੀਲ ਕਰਨਗੇ। ਜੇ ਪੋਲੀਟੀਕਲ ਵੈਂਡੇਟਾ ਹੋ ਰਿਹਾ ਤਾਂ ਦੂਜੇ ਪਾਸੇ ਜਿਹੜੀ ਆਪੋਜੀਸ਼ਨ ਆ, ਆਪੋਜੀਸ਼ਨ ਦੇ ਵੱਲੋਂ ਵੀ ਜਿਹੜੇ ਆ ਇਹ ਗੱਲਾਂ ਆਖੀਆਂ ਜਾ ਰਹੀਆਂ ਨੇ, ਜਦੋਂ ਅਸੀਂ ਸੱਤਾ 'ਚ ਹੋਏ, ਅਸੀਂ ਸਰਕਾਰ 'ਚ ਹੋਏ ਤਾਂ ਸਿਆਸੀ ਬਦਲਾਖੋਰੀ ਅਸੀਂ ਵੀ ਕਰਾਂਗੇ। ਮਤਲਬ ਇਹ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਵਾਪਰਦੀਆਂ ਨੇ। 2002 ਤੋਂ 7 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਸਰਕਾਰ ਜਾਣ ਵਾਲੀ ਸੀ, ਵਿਜੀਲੈਂਸ ਦੀਆਂ ਰੇਡਸ ਹੋਈਆਂ, ਪਹਿਲਾਂ ਵੀ ਹੋਈਆਂ।
ਬਾਦਲ ਫੈਮਿਲੀ ਦੇ ਉੱਤੇ ਜਾਂ ਹੋਰ ਜਿਹੜੇ ਅਕਾਲੀ ਲੀਡਰ ਸੀਗੇ ਉਹਨਾਂ ਦੇ ਉੱਪਰ, ਤਾਂ ਮਤਲਬ ਉਦੋਂ ਰੇਡਸ ਹੋਈਆਂ। ਬਾਅਦ ਦੇ ਵਿੱਚ ਜਦੋਂ 7 ਤੋਂ 12 ਵਾਲੀ ਸਰਕਾਰ ਆਉਂਦੀ ਆ, ਤਾਂ ਉਦੋਂ ਭਰਤਿੰਦਰ ਚਾਹਲ ਹੋਰਾਂ ਨਾਲ ਕੀ ਕੁਝ ਹੋਇਆ, ਇਹ ਵੀ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ। ਕੀ ਸਰਕਾਰਾਂ ਸਿਰਫ ਸਿਆਸੀ ਬਦਲਾਖੋਰੀ ਕਰ ਰਹੀਆਂ ਨੇ ਜਾਂ ਲੋਕਾਂ ਨੂੰ ਵੀ ਸੁਹਿਰਦ ਹੋਣ ਦੀ ਲੋੜ ਆ? ਜਿਹੜੀ ਆਡੀਅੰਸ ਆ ਸਾਡੀ, ਜਿਹੜੇ ਪੰਜਾਬ ਦੇ ਲੋਕ ਨੇ, ਜਿਹੜਾ ਪੰਜਾਬ ਦਾ ਆਵਾਮ ਆ, ਕਿ ਉਹ ਸਿਰਫ ਚੁਟਕਲੇ ਸੁਣ ਕੇ, ਚਾਹੇ bikram majithia ਚੁਟਕਲੇ ਸੁਣਾਉਣ, ਚਾਹੇ ਭਗਵੰਤ ਮਾਨ ਸੁਣਾਉਣ, ਚਾਹੇ ਪ੍ਰਤਾਪ ਬਾਜਵਾ ਸੁਣਾਉਣ, ਚਾਹੇ ਕੋਈ ਹੋਰ ਸੁਣਾਵੇ, ਕਿ ਸਿਰਫ ਇਹੀ ਸੁਣਨ ਜੋਗੇ ਰਹਿ ਗਏ ਹਾਂ ਅਸੀਂ ਵੀ? ਜਿਹੜੀ ਪੰਜਾਬ ਦੀ ਗੱਲ, ਪੰਜਾਬ ਦੇ ਇਸ਼ੂਜ਼ ਦੀ ਗੱਲ ਜਾਂ ਸੁਹਿਰਦਤਾ ਦੀ ਗੱਲ, ਕੀ ਪੋਲੀਟੀਸ਼ੀਅਨਸ ਮਤਲਬ ਇੱਕ ਤਾਂ ਕਰ ਨਹੀਂ ਰਹੇਗੇ, ਜਿਹੜੇ ਕਰ ਰਹੇ ਨੇ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਹੋ ਰਹੇ ਨੇ, ਚਾਹੇ ਕੋਈ ਹੋਵੇ, ਜਾਂ ਪੱਤਰਕਾਰ ਵੀ, ਉਹ ਵੀ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਹੋ ਰਹੇ ਆ। ਮਨਿੰਦਰ ਸਿੱਧੂ ਤੇ ਪਰਚਾ ਹੋਇਆ, ਉਸ ਪਰਚੇ ਦੇ ਵਿੱਚ ਕੀ ਸੀ ਇਹ ਵੀ ਸਾਰੇ ਭਲੀ ਭਾਂਤ ਜਾਣਦੇ ਆ। ਬਾਅਦ ਦੇ ਵਿੱਚ ਉਹ ਪਰਚੇ ਕੈਂਸਲ ਹੁੰਦੇ ਨੇ। ਸੋ ਇਹ ਜਿਹੜੇ ਸਵਾਲ ਨੇ ਉੱਠ ਰਹੇ ਨੇ, ਜਾਂ ਜਿਹੜੇ ਇਸ਼ੂ ਬੇਸ ਜਿਹੜੀ ਪੋਲੀਟਿਕਸ ਹੈ, ਉਹ ਕੀ ਉਹ ਹੋ ਰਹੀ ਆ? ਕਿ ਪੰਜਾਬ ਦੇ ਲਈ ਸੁਹਿਰਦਤਾ ਦੇ ਨਾਲ ਕੋਈ ਵੀ ਪੋਲੀਟੀਕਲ ਪਾਰਟੀ ਕਹਿ ਸਕਦੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਬਸਪਾ ਹੋਵੇ, ਕਮਿਊਨਿਸਟ ਹੋਣ, ਕੋਈ ਵੀ ਹੋਵੇ, ਕੀ ਸੁਹਿਰਦਤਾ ਦੇ ਨਾਲ ਪੰਜਾਬ ਦੇ ਇਸ਼ੂਜ਼ ਜਿਹੜੇ ਨੇ ਐਡਰੈਸ ਕੀਤੇ ਜਾ ਰਹੇ ਨੇ? ਆਪੋਜੀਸ਼ਨ ਵੀ ਕੀ ਆਪਦੀ ਬਣਦੀ ਭੂਮਿਕਾ ਨਿਭਾ ਰਹੀ ਹੈ? ਜਿਹੜੇ ਲੀਡਰਸ ਨਿਭਾ ਰਹੇ ਆ, ਉਹਨਾਂ ਨੂੰ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਹੋਣਾ ਪੈ ਰਿਹਾ। ਕਿਤੇ ਨਾ ਕਿਤੇ ਇਹ ਵੀ ਗੱਲ ਹੈ, ਚਾਹੇ ਉਹ ਪ੍ਰਤਾਪ ਬਾਜਵਾ ਹੋਣ, bikram majithia ਹੋਣ, ਸੁਖਪਾਲ ਖਹਿਰਾ ਹੋਣ ਜਾਂ ਐਨੀਥਿੰਗ ਐਲਸ, ਜੇ ਆਪਾਂ ਹੋਰਾਂ ਦੀ ਗੱਲ ਕਰੀਏ, ਹੋਰ ਵੀ ਬਹੁਤ ਨੇ, ਤਾਂ ਜਾਂ ਜਰਨਲਿਸਟ ਵੀ ਹੋਣ, ਤਾਂ ਇਹ ਸਵਾਲ ਜਿਹੜੇ ਆ ਉਹ ਜ਼ਰੂਰ ਉੱਠਦੇ ਨੇ, ਇਹ ਸਵਾਲ ਜ਼ਰੂਰ ਬਣਦੇ ਨੇ, ਆਖਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਜਿਹੜੀ ਆਪੋਜੀਸ਼ਨ ਆ ਉਹ bikram majithia ਹੋਰਾਂ ਦੇ ਹੱਕ 'ਚ ਆਉਂਦੀ ਨਜ਼ਰ ਆ ਰਹੀ ਹੈ। ਸੁਖਪਾਲ ਸਿੰਘ ਖਹਿਰਾ ਹੋਰੀ ਲਾਈਵ ਹੋਏ ਆ ਤੇ ਕਹਿ ਰਹੇ ਨੇ ਕਿ ਮੈਂ ਨਿੰਦਾ ਕਰਦਾ ਜਿਹੜਾ ਇਹ ਐਕਸ਼ਨ ਕੀਤਾ ਗਿਆ, ਸਵੇਰੇ ਤੜਕਸਾਰ ਜਿਹੜਾ ਪੁਲਿਸ ਭੇਜ ਕੇ ਬਿਨਾਂ ਜਿਹੜਾ ਆ FIR ਦਿਖਾਇਆ ਜਾਂ ਇੰਟਰੋਡਿਊਸ ਆਪਦੇ ਆਪ ਨੂੰ ਕਰਾਇਆ, ਇੱਕਦਮ ਕਿਸੇ ਦੇ ਘਰ ਦੇ ਅੰਦਰ ਵੜ ਕੇ ਕੰਧਾਂ ਟੱਪ ਕੇ ਤੁਸੀਂ ਜਿਸ ਤਰੀਕੇ ਦੇ ਨਾਲ ਮਾਹੌਲ ਸਿਰਜਿਆ ਗਾ, ਤਾਂ ਇਹ ਮੰਦਭਾਗਾ ਗਾ। ਪੰਜਾਬ ਪੁਲਿਸ ਸਟੇਟ ਬਣਦਾ ਜਾ ਰਿਹਾ। ਤਾਂ ਸੁਖਪਾਲ ਸਿੰਘ ਖਹਿਰਾ ਬੋਲੇ ਨੇ, ਹੋਰ ਆਪੋਜੀਸ਼ਨ ਜਿਹੜੀ ਆ ਉਹ ਹੱਕ ਚ ਆਈ ਆ bikram majithia ਹੋਰਾਂ ਦੇ। ਤਾਂ ਪਰ ਦੂਜੇ ਪਾਸੇ ਸਾਨੂੰ ਦੇਖਣਾ ਬਣਦਾ ਹੈ ਕਿ ਕੀ ਪੰਜਾਬ ਦੀ ਲੀਡਰਸ਼ਿਪ ਸੁਹਿਰਦ ਹੈ ਜਾਂ ਜਿਹੜੀ ਪੰਜਾਬ ਦੇ ਵੋਟਰ ਨੇ ਉਹ ਸੁਹਿਰਦ ਨੇ, ਕਿ ਉਹ ਸਿਰਫ ਚੁਟਕਲੇ ਸੁਣ ਕੇ ਆਨੰਦ ਲੈਣ ਵਾਲੇ ਆ? ਸਾਡੇ ਪੋਲੀਟੀਸ਼ੀਅਨ ਕੰਮ ਕੀ ਕਰ ਰਹੇ ਨੇ, ਸਾਡੇ ਪੋਲੀਟੀਸ਼ੀਅਨ ਕੀ ਕਰ ਰਹੇ ਨੇ, ਮਤਲਬ ਇਸ ਦੇ ਉੱਤੇ ਸਵਾਲ ਨਹੀਂ ਹੋਣੇ ਚਾਹੀਦੇਗੇ। ਤਾਂ ਇਹ ਜਿਹੜੀਆਂ ਗੱਲਾਂ ਹੈਗੀਆਂ ਨੇ। ਪਰ ਦੂਜੇ ਪਾਸੇ ਜਿਸ ਤਰੀਕੇ ਨਾਲ bikram majithia ਨੇ ਕਿਹਾ, ਅੱਜ ਵਾਲੇ ਐਪੀਸੋਡ ਤੇ ਆਪਾਂ ਗੱਲ ਕਰੀਏ ਸਾਰੀ, ਤਾਂ ADGP Parmar ਦਾ ਤਬਾਦਲਾ, ਉਸ ਤੋਂ ਬਾਅਦ bikram majithia ਹੋਰਾਂ ਤੇ FIR ਦਰਜ ਹੋਣਾ, ਉਹ FIR ਹਾਲੇ ਤੱਕ ਜਨਤਕ ਨਾ ਹੋਣਾ, ਤਾਂ ਇਹ ਵੱਡੇ ਸਵਾਲ ਜਿਹੜੇ ਆ ਉਹ ਖੜੇ ਕਰਦਾ ਕਿ ਇਹ ਸਿਆਸੀ ਬਦਲਾਖੋਰੀ ਤਾਂ ਨਹੀਂ, ਜਾਂ ਜਿਹੜੇ ਲੀਡਰਸ ਨੇ ਉਹ ਸਿਰਫ ਸਿਆਸੀ ਬਦਲਾਖੋਰੀ 'ਚ ਹੀ ਫਸੇ ਹੋਏ ਨੇ। ਅੱਜ ਭਗਵੰਤ ਮਾਨ ਹੋਰਾਂ ਨੇ bikram majithia ਤੇ ਪਰਚਾ ਕਰਾਤਾ ਤੇ bikram majithia ਇੱਕ ਵੀਡੀਓ 'ਚ ਜਾਂਦੇ ਹੋਏ ਕਹਿ ਰਹੇ ਨੇ, ਜਦੋਂ ਉਹਨਾਂ ਦੀ ਅਰੈਸਟ ਪਈ, ਉਹਨਾਂ ਨੂੰ ਘਰੋਂ ਲੈ ਕੇ ਜਾ ਰਹੇ ਨੇ, ਕਹਿੰਦੇ ਪੁੱਤ ਤੈਨੂੰ ਟੱਕਰਾਂਗੇ। ਤਾਂ it means ਜਦੋਂ ਅਕਾਲੀ ਦਲ ਆ ਗਿਆ ਤਾਂ bikram majithia ਹੋਰੀ ਭਗਵੰਤ ਮਾਨ ਤੇ ਪਰਚਾ ਕਰਾਉਣਗੇ। ਕੀ ਇਹ ਇਸ ਗੱਲ ਦੇ ਮਾਇਨੇ ਕੀ ਨੇ, ਇਸ ਗੱਲ ਦੇ ਮਤਲਬ ਕੀ ਨੇ? ਕੀ ਲੀਡਰ ਜਿਹੜੇ ਨੇ ਜਾਂ ਜਿਹੜੇ ਸਾਡੇ ਪੋਲੀਟੀਸ਼ੀਅਨ ਨੇ ਉਹ ਸਿਰਫ ਸਿਆਸੀ ਬਦਲਾਖੋਰੀ ਤੱਕ ਸੀਮਤ ਰਹਿ ਗਏ ਨੇ? ਪੰਜਾਬ ਦੀ ਗੱਲ, ਸਟੇਟ ਨੂੰ ਅੱਗੇ ਲਿਜਾਣ ਦੀ ਗੱਲ, ਸਟੇਟ ਦੀ ਡਿਵੈਲਪਮੈਂਟ ਦੀ ਗੱਲ, ਉਹ ਕਿੱਥੇ ਖੜੀ ਆ? ਤਾਂ ਇਹ ਜਿਹੜੇ ਵੱਡੇ ਜਿਹੜੇ ਸਵਾਲ ਖੜੇ ਹੁੰਦੇ ਨੇ ਅੱਜ ਦੇ ਐਪੀਸੋਡ ਤੋਂ ਬਾਅਦ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੁੰਦਾ ਹੈ ਜਾਂ bikram majithia ਹੋਰਾਂ ਦੇ ਵਕੀਲ ਕਿਸ ਤਰੀਕੇ ਦੇ ਨਾਲ ਜਿਹੜਾ ਆ ਉਹਨਾਂ ਨੂੰ ਡਿਫੈਂਡ ਕਰਦੇ ਨੇ। ਪਰ ਹਾਲੇ ਤੱਕ ਜਿਹੜੀ FIR ਸਾਹਮਣੇ ਨਹੀਂ ਆਈ, ਇਹ ਵੱਡੇ ਸਵਾਲ ਜਿਹੜੇ ਆ ਉਹ ਜ਼ਰੂਰ ਖੜਾ ਕਰਦਾ ਹੈਗਾ ਕਿ ਆਖਰ ਜਿਹੜੀ FIR ਆ ਉਹ ਜਨਤਕ ਕਿਉਂ ਨਹੀਂ ਕੀਤੀ ਗਈ। ਤਾਂ ਵੀਡੀਓ ਸਾਰਿਆਂ ਨੇ ਤੁਸੀਂ ਦੇਖੀਆਂ ਹੀ ਨੇ, ਵਿੱਚ ਆਪਾਂ ਵੀਡੀਓਜ਼ ਵੀ ਜਿਹੜੀ ਆ ਉਹ ਪਲੇ ਕਰ ਦਿੰਨੇ ਆ, ਵੀਡੀਓਜ਼ ਵੀ ਸਾਰੇ ਜਣੇ ਦੇਖ ਲਓ ਹਨਾ। ਤੇ ਜਿਹੜੇ ਬਿਆਨ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੇ ਗਏ ਨੇ, ਚਾਹੇ ਦੀਪਕ ਬਾਲੀ ਹੋਰਾਂ ਦਾ ਬਿਆਨ ਹੋਵੇ ਜਾਂ ਦੂਜੇ ਪਾਸੇ ਬਲਤੇਜ ਪੰਨੂ ਹੋਰਾਂ ਦਾ ਬਿਆਨ ਹੋਵੇ, ਉਹ ਵੀ ਸਾਰੇ ਸੁਣ ਲੈਣ। ਇਹਨਾਂ ਬਿਆਨਾਂ ਦੇ ਮਾਇਨੇ ਕੀ ਨੇ ਜਾਂ ਇਸ ਪਰਚੇ ਤੋਂ ਬਾਅਦ ਪੰਜਾਬ ਕੀ ਸੋਚ ਰਿਹਾ। ਹਾਲਾਂਕਿ ਅਕਾਲੀ ਦਲ ਦੇ ਵੱਲੋਂ ਜਿਹੜਾ ਆ ਆਪਦਾ ਜਿਹੜਾ ਆ ਐਕਟਿਵ ਪੋਜ਼ ਜਿਹੜਾ ਆ ਹੁਣ ਦਿਖਾਇਆ ਜਾ ਰਿਹਾ। ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਅੰਮ੍ਰਿਤਸਰ ਰਿਹਾਇਸ਼ bikram majithia ਹੋਰਾਂ ਦੀ ਉਹ ਪਹੁੰਚ ਚੁੱਕੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਪ੍ਰੋਟੈਸਟ ਕੀਤੀ ਜਾ ਰਹੀ ਹੈ। ਕੇਂਦਰ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਈਡੀ ਦੇ ਨਾਲ ਸਤਿੰਦਰ ਜੈਨ ਚੱਕ ਲਏ, ਸਿਸੋਦੀਆ ਚੱਕ ਲਏ ਤੇ ਕੇਜਰੀਵਾਲ ਚੱਕ ਲਏ। ਇੱਕ ਮੀਮ ਵੀ ਕਾਫੀ ਵਾਇਰਲ ਹੋਇਆ ਸੀਗਾ, ਰੇਡੀਓ ਹਾਂਜੀ ਵਾਲੇ ਮੁੰਡੇ ਮਤਲਬ ਪੋਡਕਾਸਟ ਜਿਹੜੇ ਕਰਦੇ ਨੇ, ਕਿ ਜਦੋਂ ਭਗਵੰਤ ਮਾਨ ਪੰਜਾਬ ਤੋਂ ਬਾਹਰ ਜਾਂਦੇ ਨੇ ਤਾਂ ਕਹਿੰਦੇ ਨੇ ਕਿ ਈਡੀ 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 ਦਾ ਪ੍ਰਯੋਗ ਤਾਂ ਜੀ ਮਤਲਬ ਸਾਡੇ ਜਿਹੜੇ ਪੋਲੀਟੀਕਲ ਵੈਂਡੇਟੇ ਲਈ ਕੀਤਾ ਜਾ ਰਿਹਾ, political vendetta, political vendetta, ED ਤਾਂ ਹਨਾ, ਈਡੀ ਤੇ IT. ਤੇ ਜਦੋਂ ਪੰਜਾਬ ਦੇ ਵਿੱਚ ਜਦੋਂ ਵਿਜੀਲੈਂਸ ਦੀ ਗੱਲ ਹੁੰਦੀ ਹੈ ਤਾਂ ਬੜੀ ਹਾਸੋਹੀਣੀ ਗੱਲ ਆ ਵੀ ਕੀ ਉਹ ਪੋਲੀਟੀਕਲ ਵੈਂਡੇਟੇ ਦੇ ਲਈ ਨਹੀਂ ਆ? ਚਾਹੇ ਬਾਕੀ ਸਰਕਾਰਾਂ ਕਰਦੀਆਂ ਰਹੀਆਂ ਹੋਣ, ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਹੋਣ, ਕੀ ਇਸ ਸਰਕਾਰ ਨੇ ਵੀ ਉਸੇ ਸਰਕਾਰ ਦੇ ਰਾਹ ਤੇ ਤੁਰਨਾ ਜੋ ਪਿਛਲੀ ਸਰਕਾਰ ਨੇ ਕੀਤਾ ਜਾਂ ਉਦੋਂ ਪਿਛਲੀ ਨੇ ਕੀਤਾ? ਚਾਹੇ ਅਕਾਲੀ ਕਰਦੇ ਰਹੇ ਹੋਣ, ਚਾਹੇ ਕਾਂਗਰਸ ਕਰਦੀ ਰਹੀ ਹੋਵੇ, ਕੀ ਹੁਣ ਆਪ ਵੀ ਉਹਨਾਂ ਰਾਹਾਂ ਤੇ ਹੈ? ਮਤਲਬ ਇਹ ਇਸ ਗੱਲ ਨੂੰ ਵਿਚਾਰਨ ਦੀ ਲੋੜ ਹੈ, ਇਸ ਗੱਲ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਆ। ਦੂਸਰੀ ਗੱਲ, ਅਗਰ bikram majithia ਹੋਰਾਂ ਦੇ ਖਿਲਾਫ ਵਾਕਈ ਜੇ ਕੇਸ ਬਣਦਾ ਹੈ ਤਾਂ ਉਹ ਆਪਦਾ ਡਿਫੈਂਡ ਕਰਨਗੇ ਕੋਰਟ ਦੇ ਵਿੱਚ, ਜਾਂ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੈ ਉਹ ਮਿਲੂਗੀ। ਪਰ ਦੂਜੇ ਪਾਸੇ ਜਿਹੜਾ ਮਿਸਬਿਹੇਵ ਕਰਨਾ ਇਲੈਕਟਡ MLA ਦੇ ਨਾਲ, ਉਹ ਵੀ ਲੇਡੀ ਦੇ ਨਾਲ, ਤੇ ਉੱਥੇ ਕੋਈ ਲੇਡੀ ਆਫੀਸਰ ਮੌਜੂਦ ਨਹੀਂ ਸੀ, ਤਾਂ ਜਿਸ ਤਰੀਕੇ ਨਾਲ DSP Inderpal ਗੱਲ ਕਰ ਰਹੇ ਨੇ, ਇਸ ਪਿੱਛੇ ਕੌਣ ਬੋਲ ਰਿਹਾ? ਕੀ ਕੋਈ ਸੱਤਾ ਦੀ ਤਾਕਤ ਬੋਲ ਰਹੀ ਹੈ ਜਾਂ ਇੱਕ DSP ਇੱਦਾਂ ਬੋਲ ਸਕਦਾ? ਤਾਂ ਇਹ ਵੱਡੇ ਸਵਾਲ ਨੇ। ਤੇ ਗਨੀਵ ਕੌਰ ਮਜੀਠੀਆ, ਜਿਨ੍ਹਾਂ ਬਾਰੇ ਮਤਲਬ ਕਿਹਾ ਜਾਂਦਾ ਜਾਂ ਵਿਧਾਨ ਸਭਾ ਵੀ ਜਦੋਂ ਆਉਂਦੇ ਨੇ ਗਨੀਵ ਕੌਰ ਮਜੀਠੀਆ, ਮਤਲਬ ਪਹਿਲੀ ਗੱਲ ਤਾਂ ਉਹ ਲੇਡੀ ਨੇ, ਦੂਸਰੀ ਗੱਲ ਇਲੈਕਟਡ MLA ਨੇ, ਤੇ ਤੀਸਰੀ ਗੱਲ ਜਿਸ ਤਰੀਕੇ ਨਾਲ ਗਨੀਵ ਕੌਰ ਮਜੀਠੀਆ ਪ੍ਰੈਸ ਨੂੰ ਵੀ ਮਿਲਦੇ ਨੇ ਜਾਂ ਜਦੋਂ ਵੀ ਕਦੇ ਪ੍ਰੈਸ ਵਾਰਤਾ ਹੁੰਦੀ ਹੈ ਤਾਂ ਮਤਲਬ ਬਹੁਤ ਤਹਿਜ਼ੀਬ ਦੇ ਨਾਲ ਪੇਸ਼ ਆਉਂਦੇ ਨੇ, ਤਾਂ ਉਹਨਾਂ ਦੇ ਨਾਲ ਇਸ ਤਰੀਕੇ ਨਾਲ ਗੱਲ ਕਰਨਾ ਕਿ ਇਹ ਘਰ ਤੁਹਾਡਾ ਹੈ, ਤੁਸੀਂ ਮਾਲਕ ਹੋ ਇਸ ਘਰ ਦੇ, ਤਾਂ ਮਤਲਬ ਮੈਨੂੰ ਨਹੀਂ ਲੱਗਦਾ ਵੀ ਕੋਈ DSP ਇੱਦਾਂ ਬੋਲ ਸਕਦਾ ਜਾਂ DSP ਕਿਉਂ ਬੋਲੇਗਾ, ਇਸ ਦੇ ਪਿੱਛੇ ਕੌਣ ਬੋਲ ਰਿਹਾ, ਇਹ ਵੀ ਵੱਡੇ ਸਵਾਲ ਨੇ। ਤਾਂ ਇਹ ਤਰੀਕਾ ਕਿਤੇ ਨਾ ਕਿਤੇ ਗਲਤ ਹੈ ਵੀ ਜੇ ਇਹ ਤਰੀਕਾ ਸਰਕਾਰਾਂ ਅਪਣਾ ਰਹੀਆਂ ਨੇ, ਕੀ ਅਗਲੀਆਂ ਸਰਕਾਰਾਂ ਵੀ ਇਹੀ ਤਰੀਕਾ ਅਪਣਾਉਣਗੀਆਂ ਆਪਣੇ ਵਿਰੋਧੀਆਂ ਦੇ ਲਈ? ਦੂਸਰੀ ਗੱਲ, ਆਪੋਜੀਸ਼ਨ ਨੂੰ ਦਬਾਉਣ ਦੇ ਲਈ, ਆਪੋਜੀਸ਼ਨ ਨੂੰ ਚੁੱਪ ਕਰਾਉਣ ਦੇ ਲਈ, ਜਰਨਲਿਸਟਾਂ ਨੂੰ ਚੁੱਪ ਕਰਾਉਣ ਦੇ ਲਈ ਮਤਲਬ ਸਰਕਾਰ ਕਿੱਥੋਂ ਤੱਕ ਜਾਵੇਗੀ, ਇਹ ਵੀ ਇੱਕ ਵੱਡਾ ਸਵਾਲ ਆ। ਸੁਹਿਰਦਤਾ ਦੇ ਨਾਲ ਸਾਰਿਆਂ ਨੂੰ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਦੇ ਲਈ ਕੰਮ ਕਰਨ ਦੀ ਲੋੜ ਹੈ, ਚਾਹੇ ਆਪੋਜੀਸ਼ਨ ਵੀ ਹੋਵੇ, ਚਾਹੇ ਰੂਲਿੰਗ ਪਾਰਟੀ ਹੋਵੇ, ਜਾਂ ਪੰਜਾਬ ਦੇ ਵੋਟਰਸ ਹੋਣ, ਪੰਜਾਬ ਦੇ ਬੁੱਧੀਜੀਵੀ ਹੋਣ, ਪੰਜਾਬ ਦੇ ਪੱਤਰਕਾਰ ਹੋਣ, ਉਹਨਾਂ ਨੂੰ ਸਾਰਿਆਂ ਨੂੰ ਸੁਹਿਰਦਤਾ ਦੇ ਨਾਲ ਕੰਮ ਕਰਨ ਦੀ ਲੋੜ ਹੈ। ਰਹੀ ਗੱਲ ਜਿਸ ਤਰੀਕੇ ਨਾਲ ਦੀਪਕ ਬਾਲੀ ਜੀ ਕਹਿ ਰਹੇ ਨੇ ਜਾਂ ਬਲਤੇਜ ਪੰਨੂ ਜੀ ਖਾਸ ਕਰ ਕਹਿ ਰਹੇ ਨੇ 7 ਤੋਂ 17 ਤੱਕ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਚੱਲਿਆ, ਨੋ ਡਾਊਟ 7 ਤੋਂ 17 ਤੱਕ, 17 ਤੋਂ 22 ਤੱਕ ਵੀ ਚੱਲਿਆ, ਹੁਣ ਵੀ ਚੱਲ ਰਿਹਾ, ਲਗਾਤਾਰ ਚੱਲ ਰਿਹਾ। ਠੀਕ ਹੈ, ਕਿਤੇ ਨਾ ਕਿਤੇ ਡਰ ਦਾ, ਸਹਿਮ ਦਾ ਮਾਹੌਲ ਬਣਿਆ ਹੋਵੇਗਾ ਜਿਸ ਤਰੀਕੇ ਨਾਲ ਜਿਹੜੇ ਬਲਡੋਜ਼ਰ ਚੱਲੇ, ਪਰ ਬਲਡੋਜ਼ਰ ਜਿਹੜੇ ਚੱਲੇ ਸੀ ਲੋਕਾਂ ਦੇ ਘਰਾਂ ਦੇ, ਕੀ ਬਲਡੋਜ਼ਰ ਚੱਲਣਾ ਵੀ ਜਾਇਜ਼ ਆ? ਇਸ ਦੇ ਉੱਤੇ ਵੀ ਡਿਬੇਟਸ ਹੋਈਆਂ, ਇਸ ਦੇ ਉੱਤੇ ਵੀ ਸਾਰੇ ਜਿਹੜੇ ਬੁੱਧੀਜੀਵੀ ਨੇ ਪੰਜਾਬ ਦੇ ਉਹ ਬੋਲੇ ਨੇ, ਉਹਨਾਂ ਨੇ ਗੱਲ ਰੱਖੀ ਹੈ ਕਿ ਇੱਕ ਆਮ ਜਿਹੜਾ ਬੰਦਾ ਵੀ ਤੁਸੀਂ ਉਹਨਾਂ ਦੇ ਘਰ ਤੇ ਬਲਡੋਜ਼ਰ ਚਲਾਤਾ, ਹੈ ਨਾ, ਆਮ ਇਨ ਦਾ ਸੈਂਸ ਵੀ ਇੱਕ ਜਿਹੜਾ ਕੋਈ ਵੱਡਾ ਤਸਕਰ, ਵੱਡਾ ਸਮਗਲਰ ਕੋਈ ਫੜਿਆ ਹੋਵੇ ਜਾਂ ਉਹ ਵੀ ਵੱਡੇ ਸਵਾਲ ਆ। ਜਾਂ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਭੋਲੇ ਨੇ ਜਿਹਦਾ ਨਾਮ ਲਿਆ ਸੀ, ਠੀਕ ਆ, ਜੇ ਐਵੀਡੈਂਸ ਬਣਦੇ ਨੇ bikram majithia ਖਿਲਾਫ ਤਾਂ bikram majithia ਦੀ arrest ਪੈਣੀ ਚਾਹੀਦੀ ਆ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਪਰ ਇੱਕ ਸਵਾਲ ਜ਼ਰੂਰ ਆ, ਪੋਲੀਟੀਕਲ ਵੈਂਡੇਟਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ, ਉਹ ਕਿਸੇ ਦੇ ਖਿਲਾਫ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਹੋਵੇ, ਚਾਹੇ bikram majithia ਦੇ ਖਿਲਾਫ ਹੋਵੇ, ਉਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਜੇ ਤੁਸੀਂ ਕਹਿੰਦੇ ਹੋ ਕਿ ਦਿੱਲੀ ਦੇ ਵਿੱਚ ਨਹੀਂ ਹੋਣਾ ਚਾਹੀਦਾ, ਜਿਵੇਂ ਸੈਂਟਰ ਕਰਦਾ ਹੈ, ਕੇਂਦਰ ਕਰਦਾ ਹੈ, ਈਡੀ ਦੇ ਨਾਲ ਦਬਾ ਲੈਂਦਾ, ਸੀਬੀਆਈ ਨਾਲ ਦਬਾ ਲੈਂਦਾ, IT ਨਾਲ ਦਬਾ ਲੈਂਦਾ ਹੈਗਾ, ਤਾਂ ਫਿਰ ਕੀ ਤੁਸੀਂ ਇਸ ਰਾਹ ਪਏ ਹੋਏ ਹੋ? ਵਿਜੀਲੈਂਸ ਦੇ ਨਾਲ ਪੋਲੀਟੀਸ਼ੀਅਨਾਂ ਨੂੰ ਦਬਾ ਰਹੇ ਹੋ, ਪਰਚਿਆਂ ਦੇ ਨਾਲ ਪੱਤਰਕਾਰਾਂ ਨੂੰ ਦਬਾ ਰਹੇ ਹੋ। ਮਤਲਬ ਸਰਕਾਰ ਕਿਹੜੇ ਰਾਹ ਤੁਰੀ ਹੋਈ ਹੈ, ਇਸ ਦੇ ਵੱਲ ਸਰਕਾਰ ਨੂੰ ਝਾਤ ਮਾਰਨ ਦੀ ਲੋੜ ਹੈ। ਬਾਈ ਇਲੈਕਸ਼ਨ ਸਰਕਾਰ ਜਿੱਤੀ ਹੈ, ਸਰਕਾਰ ਨੂੰ ਮੁਬਾਰਕ। ਦੂਜੇ ਪਾਸੇ ਦਿੱਲੀ ਦੇ ਵਿੱਚ ਅੱਜ ਲੀਡਰਸ਼ਿਪ ਪਹੁੰਚੀ ਹੋਈ ਹੈ ਪੰਜਾਬ ਦੀ, ਜਾਂ ਦੂਜੇ ਪਾਸੇ ਦੇਖੀਏ ਆਪਾਂ ਵੀ ਗੁਜਰਾਤ ਨੂੰ ਲੈ ਕੇ ਵੀ, ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਇੱਕ ਸੀਟ ਜਿੱਤੀ ਹੈ ਬਾਈ ਇਲੈਕਸ਼ਨ ਦੇ ਵਿੱਚ, ਤਾਂ ਉਸ ਦਾ ਜਸ਼ਨ ਜਿਹੜਾ ਹੈ ਦਿੱਲੀ ਦੇ ਵਿੱਚ ਮਨਾਇਆ ਜਾ ਰਿਹਾ, ਰੀਸ਼ਫਲਿੰਗ ਵੀ ਹੋ ਰਹੀ ਹੈ। ਪਰ ਜਿਹੜੇ ਮੰਤਰੀ, ਜਿਸ ਤਰੀਕੇ ਨਾਲ ਆਪੋਜੀਸ਼ਨ ਗੱਲ ਕਰਦੀ ਹੈ, ਚਾਹੇ ਉਹ ਡਾਕਟਰ ਰਵਜੋਤ ਹੋਣ, ਫੌਜਾ ਸਿੰਘ ਸਰਾਰੀ ਹੋਣ, ਕਟਾਰੂ ਚੱਕ ਹੋਣ ਜਾਂ ਹੋਰ ਵੀ ਕਿਹਦੇ ਕਿਹਦੇ ਨਾਂ ਲਈਏ, ਕੀ ਉਹ ਪੰਜਾਬ ਦੇ ਲਈ ਸੁਹਿਰਦ ਨੇ? ਜਿਹੜੇ ਬੰਦੇ ਜਿਨ੍ਹਾਂ ਦੇ ਲਈ ਆਪੋਜੀਸ਼ਨ ਗੱਲ ਕਰਦੀ ਹੈ, ਆਪੋਜੀਸ਼ਨ ਕਹਿੰਦੀ ਹੈ ਕਿ ਇਹ ਬੰਦੇ ਸੁਹਿਰਦ ਨਹੀਂ, ਸਮਾਜ ਦੇ ਵਿੱਚ ਇਹਨਾਂ ਦੀ ਕੋਈ ਦੇਣ ਨਹੀਂ ਗੀ, ਜਾਂ ਜਿਸ ਤਰੀਕੇ ਦੇ ਨਾਲ ਕਰਪਸ਼ਨ ਦੇ ਐਲੀਗੇਸ਼ਨਸ ਲੱਗੇ, ਜਾਂ ਇਸ ਤੋਂ ਇਲਾਵਾ ਕਿਸੇ ਦੀ ਵੀਡੀਓ ਵਾਇਰਲ ਹੋ ਗਈ, ਕਿਸੇ ਦੀ ਚੈਟ ਵਾਇਰਲ ਹੋ ਗਈ, ਕਿਸੇ ਦਾ ਕੁਛ ਵਾਇਰਲ ਹੋ ਗਿਆ, ਕਿਸੇ ਦਾ ਕੁਛ ਵਾਇਰਲ ਹੋ ਗਿਆ, ਤਾਂ ਕੀ ਉਹਨਾਂ ਦੇ ਉੱਤੇ ਐਕਸ਼ਨ ਲੈਣੇ ਨਹੀਂ ਬਣਦੇਗੇ? ਸੋ ਇਸ ਦੇ ਉੱਤੇ ਵੀ ਸਰਕਾਰ ਨੂੰ ਸੁਹਿਰਦਤਾ ਦੇ ਨਾਲ ਸੋਚਣ ਦੀ ਲੋੜ ਹੈ। ਦੂਜੇ ਪਾਸੇ ਜਿਹੜੀ ਗੱਲ ਆਪੋਜੀਸ਼ਨ ਕਹਿ ਰਹੀ ਹੈ ਕਿ ਤੁਸੀਂ ਖੁਦ ਦੀਆਂ ਪਾਵਰਾਂ ਤਾਂ ਜਿਹੜੀਆਂ ਨੇ ਚੀਫ ਮਿਨਿਸਟਰ ਸਾਹਿਬ ਤੁਸੀਂ ਚੀਫ ਸੈਕਟਰੀ ਨੂੰ ਦੇ ਰਹੇ ਹੋ, ਡਿਵੈਲਪਮੈਂਟ ਅਥਾਰਟੀ ਦੀਆਂ ਜਿਹੜੀਆਂ ਪਾਵਰਾਂ ਨੇ, ਗਲਾਡਾ, ਗਮਾਡਾ, ਮਤਲਬ ਉਹ ਸਾਰੀਆਂ ਪਾਵਰਸ ਤਾਂ ਤੁਸੀਂ ਕਿਤੇ ਨਾ ਕਿਤੇ ਚੀਫ ਸੈਕਟਰੀ ਨੂੰ ਦੇਤੀਆਂ। ਮਤਲਬ ਪਹਿਲੀ ਵਾਰੀ ਹੋਇਆ ਜਿਹੜੀਆਂ ਪਾਵਰਸ ਜਿਹੜੀਆਂ ਨੇ ਚੀਫ ਮਿਨਿਸਟਰ ਦੀਆਂ, ਉਹ ਟਰਾਂਸਫਰ ਜਿਹੜੀਆਂ ਚੀਫ ਸੈਕਟਰੀ ਨੂੰ ਕੀਤੀਆਂ ਗਈਆਂ ਹੁਣ। ਤਾਂ ਇਸ ਦੇ ਉੱਤੇ ਵੀ ਸਵਾਲ ਨੇ, ਆਪੋਜੀਸ਼ਨ ਇਸ ਤੇ ਬੋਲ ਰਹੀ ਹੈ, ਆਪੋਜੀਸ਼ਨ ਇਸ ਤੇ ਗੱਲ ਕਰ ਰਹੀ ਹੈ। ਤਾਂ ਬਹੁਤੀਆਂ ਗੱਲਾਂ ਜਿਹੜੀਆਂ ਸਾਡੇ ਲੋਕਾਂ ਤੱਕ ਪਹੁੰਚਦੀਆਂ ਨਹੀਂ ਗੀਆਂ, ਬਹੁਤੀਆਂ ਗੱਲਾਂ ਸਾਡਾ ਮੀਡੀਆ ਦਿਖਾਉਂਦਾ ਨਹੀਂ ਗਾ ਜਾਂ ਚੱਲਣ ਦਿੱਤੀਆਂ ਨਹੀਂ ਜਾਂਦੀਆਂ, ਤਾਂ ਦਬਾਅ ਵੀ ਹੁੰਦਾ ਗਾ, ਸਾਰਾ ਕੁਝ ਹੀ ਹੁੰਦਾ ਗਾ, ਹਰ ਇੱਕ ਤੇ ਹੀ ਹੁੰਦਾ ਗਾ। ਬਟ ਅੱਜ ਜਿਸ ਤਰੀਕੇ ਨਾਲ ਵਾਪਰਿਆ, ਜੋ ਮਿਸਬਿਹੇਵ ਕਿਤੇ ਨਾ ਕਿਤੇ ਮੈਂ ਵੀ ਮਹਿਸੂਸ ਕਰਦਾ, ਜੋ ਮਿਸਬਿਹੇਵ ਗਨੀਵ ਕੌਰ ਮਜੀਠੀਆ ਹੋਰਾਂ ਨਾਲ ਹੋਇਆ, ਉਹ ਕਿਤੇ ਨਾ ਕਿਤੇ ਨਿੰਦਣਯੋਗ ਹੈ। ਉਹ ਚੰਗੀ ਪਿਰਤ ਨਹੀਂ ਗੀ। ਜੇ ਅੱਜ ਇਹ ਪਿਰਤ ਪੈ ਰਹੀ ਆ, ਕੱਲ੍ਹ ਨੂੰ ਕੋਈ ਹੋਰ ਪਿਰਤ ਨਾ ਪਵੇ, ਇਸ ਡਰ ਵਜੋਂ ਮੈਨੂੰ ਲੱਗਦਾ ਅੱਜ ਇਹ ਗੱਲ ਕਰਨੀ ਬਣਦੀ ਹੈ ਕਿ ਜੋ ਮਿਸਬਿਹੇਵ ਉਹਨਾਂ ਦੇ ਨਾਲ ਕੀਤਾ ਗਿਆ, ਉਹ ਕਿਤੇ ਨਾ ਕਿਤੇ ਗਲਤ ਹੈ। ਪੰਜਾਬ ਨੂੰ ਇਸ ਦੇ ਬਾਰੇ ਸੋਚਣ ਦੀ ਲੋੜ ਹੈ, ਸਰਕਾਰ ਨੂੰ ਵੀ ਇਸ ਦੇ ਬਾਰੇ ਸੋਚਣ ਦੀ ਲੋੜ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।